ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। jazbaati Zindagi Stories ਦੇ ਵਿੱਚ ਇੱਕ ਵਾਰ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਨਵੀਂ ਕਹਾਣੀ ਵਜੂਦ ਦੇ ਨਾਲ। ਅੱਜ ਘਰ ਦਾ ਮਾਹੌਲ ਬਿਲਕੁਲ ਸ਼ਾਂਤ ਸੀ। ਬੱਚੇ ਪੇਪਰਾਂ ਤੋਂ ਬਾਅਦ ਛੁੱਟੀਆਂ ਕੱਟਣ ਲਈ ਨਾਨਾ ਨਾਨੀ ਕੋਲ ਗਏ ਹੋਏ ਸਨ ਤੇ ਉਹ ਆਪ ਦੋਨੋਂ ਪਾਰਟੀ ਤੇ ਜਾਣ ਲਈ ਤਿਆਰ ਹੋ ਰਹੇ ਸਨ। ਵਰਿੰਦਰ ਦੇ ਕਿਸੇ ਦੋਸਤ ਦੀ ਮੈਰਿਜ ਐਨਵਰਸਰੀ ਸੀ। ਕਮਲ, ਜਲਦੀ ਕਰ, ਹੋਰ ਕਿੰਨਾ ਕੁ ਟਾਈਮ ਲਾਏਂਗੀ ਤਿਆਰ ਹੋਣ ਨੂੰ? ਵਰਿੰਦਰ ਥੋੜ੍ਹਾ ਜਿਹਾ ਖਿੱਝ ਕੇ ਬੋਲਿਆ ਸੀ, ਪਰ ਕਮਲ ਉੱਪਰ ਇਸ ਦਾ ਕੋਈ ਅਸਰ ਨਾ ਹੋਇਆ। ਉਹ ਸ਼ੀਸ਼ੇ ਦੇ ਮੂਹਰੇ ਖੜ੍ਹੀ ਕਾਫੀ ਦੇਰ ਤੋਂ ਆਪਣਾ ਮੇਕਅਪ ਕਰ ਰਹੀ ਸੀ। ਇੰਨਾ ਹੀ ਨਹੀਂ, ਸਗੋਂ ਤਿਆਰ ਹੋਣ ਤੋਂ ਬਾਅਦ ਵੀ ਉਹ ਆਪਣਾ ਹੈਂਡਵਰਕ ਵਾਲਾ ਮਹਿੰਗਾ ਸੂਟ, ਕਾਫੀ ਭਾਰੇ ਗਹਿਣੇ ਤੇ ਮੇਕਅਪ ਵਾਲਾ ਸੁੰਦਰ ਚਿਹਰਾ ਦੇਖਦੀ ਕਾਫੀ ਦੇਰ ਤੱਕ ਸ਼ੀਸ਼ੇ ਮੂਹਰੇ ਖੜ੍ਹੀ ਰਹੀ। ਉਸਨੇ ਜਦੋਂ ਵੀ ਕਿਸੇ ਵਿਆਹ ਸ਼ਾਦੀ ਜਾਂ ਪਾਰਟੀ ਤੇ ਜਾਣਾ ਹੁੰਦਾ ਤਾਂ ਹਰ ਵਾਰ ਹੀ ਉਹ ਕਾਫੀ ਦੇਰ ਲਾ ਕੇ ਤਿਆਰ ਹੁੰਦੀ ਤੇ ਵਰਿੰਦਰ ਉਸ ਦੀ ਇਸ ਆਦਤ ਤੋਂ ਖਿੱਝਦਾ ਰਹਿੰਦਾ। ਕਮਲ, ਜਲਦੀ ਕਰ ਯਾਰ, ਆਪਾਂ 8 ਵਜੇ ਪਾਰਟੀ ਤੇ ਪਹੁੰਚਣਾ ਸੀ ਤੇ ਆਪਾਂ ਨੂੰ ਘਰੇ ਹੀ 9 ਵੱਜ ਗਏ ਆ, ਫਿਰ ਵਾਪਸੀ ਵੇਲੇ ਵੀ ਆਪਾਂ ਲੇਟ ਹੋ ਜਾਣਾ। ਹੋਇਆ ਵੀ ਇਸ ਤਰ੍ਹਾਂ ਹੀ ਸੀ। ਜਦੋਂ ਉਹ ਘਰ ਵਾਪਸ ਆਉਣ ਲਈ ਤੁਰੇ ਤਾਂ ਲਗਭਗ 11:30 ਵੱਜ ਗਏ ਸਨ। ਰਾਤ ਦੀ ਸ਼ਾਂਤੀ 'ਚ ਤੇ ਸੁੰਨਸਾਨ ਪਈ ਸੜਕ ਉੱਪਰ ਉਹਨਾਂ ਦੀ ਗੱਡੀ ਹਵਾ ਨਾਲ ਗੱਲਾਂ ਕਰਦੀ ਜਾ ਰਹੀ ਸੀ। ਵਰਿੰਦਰ ਇਹ ਮਹਿਸੂਸ ਕਰ ਰਿਹਾ ਸੀ ਕਿ ਕਮਲ ਦੇ ਮਨ ਵਿੱਚ ਜ਼ਰੂਰ ਕੋਈ ਨਾ ਕੋਈ ਗੱਲ ਚੱਲ ਰਹੀ ਹੈ, ਜੋ ਪਿਛਲੇ ਕੁਝ ਮਿੰਟਾਂ ਤੋਂ ਚੁੱਪ ਕਰਕੇ ਬੈਠੀ ਹੋਈ ਸੀ। ਕੀ ਗੱਲ ਆ ਕਮਲ, ਇੰਨੀ ਚੁੱਪ-ਚੁੱਪ ਜਿਹੀ ਕਿਉਂ ਬੈਠੀ ਆ? ਵਰਿੰਦਰ ਦੇ ਇਸ ਸਵਾਲ ਤੇ ਕਮਲ ਨੇ ਵੀ ਚੁੱਪੀ ਤੋੜੀ। ਉੱਥੇ ਪਾਰਟੀ ਵਿੱਚ ਸਾਰੇ ਮੇਰੀ ਕਿੰਨੀ ਤਾਰੀਫ ਕਰ ਰਹੇ ਸਨ। ਤੇਰੀ ਜਾਂ ਤੇਰੇ ਸੂਟ ਤੇ ਗਹਿਣਿਆਂ ਦੀ? ਵਰਿੰਦਰ ਉਸ ਦੀ ਗੱਲ ਨੂੰ ਵਿੱਚੋਂ ਕੱਟਦਾ ਹੋਇਆ ਉਸ ਨਾਲ ਮਜ਼ਾਕ ਕਰਨ ਲੱਗਾ। ਇਸ ਗੱਲ ਤੇ ਕਮਲ ਥੋੜ੍ਹਾ ਜਿਹਾ ਚਿੜ ਗਈ ਤੇ ਕਹਿਣ ਲੱਗੀ, ਤੁਸੀਂ ਤਾਂ ਚੁੱਪ ਹੀ ਰਹੋ ਵਰਿੰਦਰ, ਉੱਥੇ ਸਾਰਿਆਂ ਨੇ ਮੇਰੀ ਬਹੁਤ ਤਾਰੀਫ ਕੀਤੀ ਤੇ ਲਗਭਗ ਸਭ ਨੇ ਹੀ ਮੈਨੂੰ ਕਿਹਾ ਕਿ ਤੁਹਾਨੂੰ ਦੇਖ ਕੇ ਤਾਂ ਕੋਈ ਤੁਹਾਡੀ ਉਮਰ ਦਾ ਅੰਦਾਜ਼ਾ ਵੀ ਨਹੀਂ ਲਗਾ ਸਕਦਾ। ਬਸ ਇੱਕ ਤੁਸੀਂ ਹੋ ਜਿਸ ਤੋਂ ਮੈਨੂੰ ਆਪਣੀ ਤਾਰੀਫ ਵਿੱਚ ਇੱਕ ਵੀ ਸ਼ਬਦ ਸੁਣਨ ਨੂੰ ਨਹੀਂ ਮਿਲਦਾ, ਬਲਕਿ ਤੁਹਾਡਾ ਧਿਆਨ ਤਾਂ ਸਾਰੀ ਪਾਰਟੀ ਦੌਰਾਨ ਕਿਸੇ ਹੋਰ ਵੱਲ ਹੀ ਰਿਹਾ। ਓ ਅੱਛਾ, ਮੈਂ ਸਮਝ ਗਿਆ ਤੂੰ ਕਿਸ ਦੀ ਗੱਲ ਕਰ ਰਹੀ ਹੈ। ਉਹ ਹੈ ਹੀ ਇਹੋ ਜਿਹੀ ਸੀ, ਸਭ ਦਾ ਧਿਆਨ ਉਸ ਵੱਲ ਹੀ ਖਿੱਚਿਆ ਜਾ ਰਿਹਾ ਸੀ। ਕਹਿੰਦੇ ਹੋਏ ਵਰਿੰਦਰ ਦੇ ਚਿਹਰੇ ਤੇ ਹਲਕੀ ਜਿਹੀ ਮੁਸਕਰਾਹਟ ਸੀ। ਇਹੀ ਤਾਂ ਮੈਂ ਸੋਚ ਰਹੀ ਹਾਂ, ਵਿਆਹ ਤੋਂ ਪਹਿਲਾਂ ਮੇਰੇ ਲਈ ਵੀ ਤੁਸੀਂ ਇਹ ਸਭ ਹੀ ਕਹਿੰਦੇ ਹੁੰਦੇ ਸੀ। ਮੈਨੂੰ ਅੱਜ ਵੀ ਯਾਦ ਹੈ ਜਦੋਂ ਆਪਣਾ ਨਵਾਂ-ਨਵਾਂ ਵਿਆਹ ਹੋਇਆ ਸੀ, ਉਦੋਂ ਆਪਾਂ ਕਿਤੇ ਵੀ ਤਿਆਰ ਹੋ ਕੇ ਜਾਣਾ ਹੁੰਦਾ ਸੀ ਤਾਂ ਤੁਹਾਨੂੰ ਮੇਰੀ ਸੁੰਦਰਤਾ ਦੇ ਸਾਹਮਣੇ ਹੋਰ ਕੋਈ ਨਹੀਂ ਸੀ ਦਿਖਦਾ ਤੇ ਤੁਸੀਂ ਮੇਰੀ ਖੂਬਸੂਰਤੀ ਤੇ ਗੁਣਾਂ ਦੀ ਤਾਰੀਫ ਕਰਦੇ ਨਹੀਂ ਸੀ ਥੱਕਦੇ।
ਪਰ ਅੱਜ ਮੈਂ ਦੇਖਿਆ ਕਿ ਸਾਰੀ ਪਾਰਟੀ ਦੇ ਦੌਰਾਨ ਤੁਹਾਡਾ ਧਿਆਨ ਮੇਰੇ ਵੱਲ ਨਹੀਂ, ਬਲਕਿ ਸਨੀ ਦੀ ਗਰਲਫ੍ਰੈਂਡ ਵੱਲ ਸੀ। ਵਰਿੰਦਰ ਮਜ਼ਾਕ ਦੇ ਮੂਡ ਵਿੱਚ ਸੀ ਤੇ ਕਮਲ ਨੂੰ ਛੇੜਦਾ ਹੋਇਆ ਕਹਿਣ ਲੱਗਾ, ਅਸਲ ਵਿੱਚ ਗਰਲਫ੍ਰੈਂਡ ਤੇ ਪਤਨੀ ਵਿੱਚ ਬਹੁਤ ਫਰਕ ਹੁੰਦਾ। ਵਿਆਹ ਤੋਂ ਪਹਿਲਾਂ ਜਦੋਂ ਵੀ ਆਪਾਂ ਘੁੰਮਣ ਫਿਰਨ ਜਾਂਦੇ ਸੀ ਤਾਂ ਆਪਾਂ ਹੱਸਦੇ ਖੇਡਦੇ ਰਹਿਣਾ ਤੇ ਆਪਣੀ ਹੀ ਮਸਤੀ ਵਿੱਚ ਰਹਿੰਦੇ ਸੀ, ਤੇ ਜਦੋਂ ਹਵਾ ਵਿੱਚ ਤੇਰੀ ਚੁੰਨੀ ਨੇ ਉੱਡਣਾ ਤਾਂ ਮੈਨੂੰ ਇਸ ਤਰ੍ਹਾਂ ਦਾ ਅਹਿਸਾਸ ਹੁੰਦਾ ਸੀ ਜਿਵੇਂ ਕਿ ਤੂੰ ਹਵਾ ਵਿੱਚ ਆਪਣੇ ਪਿਆਰ ਦੀਆਂ ਮਹਿਕਾਂ ਘੋਲ ਦਿੱਤੀਆਂ ਹੋਣ। ਹਵਾ ਵਿੱਚ ਉੱਡਦੀਆਂ ਤੇਰੀਆਂ ਜ਼ੁਲਫਾਂ ਦੇਖ ਕੇ ਮੇਰਾ ਰੋਮ-ਰੋਮ ਖਿੜ ਜਾਂਦਾ ਤੇ ਮੈਂ ਇਹ ਸੋਚਦਾ ਕਿ ਸਾਰੀ ਜ਼ਿੰਦਗੀ ਇਹਨਾਂ ਜ਼ੁਲਫਾਂ ਦੀ ਛਾਂ ਵਿੱਚ ਸੁੱਤਾ ਰਹਾਂ। ਕੱਜਲ ਦੀ ਲਕੀਰ ਨਾਲ ਘਿਰੀਆਂ ਤੇਰੀਆਂ ਅੱਖਾਂ ਮੈਨੂੰ ਇੱਕ ਡੂੰਘੇ ਸਮੁੰਦਰ ਵਾਂਗੂ ਜਾਪਦੀਆਂ। ਤੇਰੀਆਂ ਅੱਖਾਂ ਦਾ ਝਪਕਣਾ ਮੈਨੂੰ ਤਾਰਿਆਂ ਦੀ ਜਗਮਗ ਦਾ ਅਹਿਸਾਸ ਕਰਾਉਂਦਾ ਸੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਤੇਰਾ ਇਹ ਮੇਕਅਪ ਵਾਲਾ ਚਿਹਰਾ ਉਸ ਬਿਨਾਂ ਮੇਕਅਪ ਵਾਲੇ ਚਿਹਰੇ ਦੇ ਸਾਹਮਣੇ ਫਿੱਕਾ। ਕਹਿੰਦਾ ਹੋਇਆ ਵਰਿੰਦਰ ਪੁਰਾਣੀਆਂ ਯਾਦਾਂ 'ਚ ਗੁਆਚ ਗਿਆ ਸੀ। ਇਸ ਦਾ ਮਤਲਬ ਮੈਂ ਤੁਹਾਨੂੰ ਪਹਿਲਾਂ ਜਿੰਨੀ ਸੋਹਣੀ ਨਹੀਂ ਲੱਗਦੀ, ਇਸ ਲਈ ਤੁਸੀਂ ਮੇਰੇ ਵੱਲ ਨਹੀਂ ਦੇਖਦੇ? ਕਮਲ ਨੇ ਰੋਸ ਪ੍ਰਗਟ ਕਰਦਿਆਂ ਪੁੱਛਿਆ। ਨਹੀਂ ਕਮਲ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਮੈਂ ਤਾਂ ਹਮੇਸ਼ਾ ਤੇਰੀ ਪ੍ਰਸ਼ੰਸਾ ਕਰਦਾ ਰਹਿਣਾ। ਬਸ ਬਸ ਰਹਿਣ ਦਿਓ, ਮੈਨੂੰ ਸਭ ਪਤਾ, ਸਿਰਫ ਝੂਠੀ ਪ੍ਰਸ਼ੰਸਾ ਹੀ ਹੁੰਦੀ ਆ ਮੇਰਾ ਮਨ ਰੱਖਣ ਲਈ। ਕਮਲ ਥੋੜਾ ਜਿਹਾ ਗੁੱਸੇ ਵਿੱਚ ਬੋਲੀ ਸੀ। ਵਰਿੰਦਰ ਹੈਰਾਨ ਹੁੰਦਾ ਹੋਇਆ ਕਹਿਣ ਲੱਗਾ, ਤੂੰ ਕਿਵੇਂ ਕਹਿ ਸਕਦੀ ਆ ਕਿ ਮੈਂ ਤੇਰੀ ਝੂਠੀ ਪ੍ਰਸ਼ੰਸਾ ਕਰਦਾ? ਮੈਨੂੰ ਅੱਜ ਵੀ ਯਾਦ ਆ ਜਿਸ ਦਿਨ ਮੈਂ ਤੁਹਾਨੂੰ ਪੁੱਛਿਆ ਸੀ ਕਿ ਮੈਂ ਇਸ ਲਾਲ ਸੂਟ ਵਿੱਚ ਕਿਸ ਤਰ੍ਹਾਂ ਦੀ ਲੱਗ ਰਹੀ ਹਾਂ, ਤਾਂ ਤੁਸੀਂ ਬਿਨਾਂ ਮੇਰੇ ਵੱਲ ਦੇਖੇ ਹੀ ਕਹਿ ਦਿੱਤਾ ਸੀ ਬਹੁਤ ਸੋਹਣੀ ਲੱਗਦੀ ਆ। ਪਰ ਮੈਂ ਤੁਹਾਨੂੰ ਦੇਖਿਆ ਸੀ ਇਹ ਕਹਿੰਦੇ ਹੋਏ ਤੁਹਾਡਾ ਧਿਆਨ ਆਪਣੇ ਲੈਪਟਾਪ ਵਿੱਚ ਸੀ। ਇੰਨਾ ਸੁਣਦੇ ਸਾਰ ਹੀ ਵਰਿੰਦਰ ਦੇ ਚਿਹਰੇ ਉੱਪਰਲੀ ਸ਼ਰਾਰਤੀ ਮੁਸਕਰਾਹਟ ਦੀ ਥਾਂ ਇੱਕ ਉਲਝਣ ਜਿਹੀ ਨੇ ਲੈ ਲਈ ਤੇ ਮਨ ਹੀ ਮਨ ਸੋਚਣ ਲੱਗਾ, ਉਹ ਤੇਰਾ, ਇਹਨੂੰ ਪਤਾ ਲੱਗ ਗਿਆ। ਫਿਰ ਗੱਲ ਨੂੰ ਸੰਭਾਲਦਾ ਹੋਇਆ ਬੋਲਿਆ, ਹਾਂ ਤੇ ਮੈਂ ਕੁਝ ਗਲਤ ਤਾਂ ਨਹੀਂ ਕਿਹਾ? ਵੈਸੇ ਵੀ ਲਾਲ ਸੂਟ ਵਿੱਚ ਤੂੰ ਬਹੁਤ ਸੋਹਣੀ ਲੱਗਦੀ ਆਂ। ਵਰਿੰਦਰ ਦੀ ਇਸ ਚਲਾਕੀ ਤੇ ਕਮਲ ਨੂੰ ਹੋਰ ਗੁੱਸਾ ਆਇਆ। ਮੈਂ ਉਸ ਦਿਨ ਲਾਲ ਨਹੀਂ ਹਰਾ ਸੂਟ ਪਾਇਆ ਸੀ। ਵਰਿੰਦਰ ਇਹ ਸੁਣ ਕੇ ਹੋਰ ਵੀ ਹੈਰਾਨ ਹੋਇਆ। ਉਸ ਨੂੰ ਇਸ ਗੱਲ ਤੇ ਹਾਸਾ ਵੀ ਆ ਰਿਹਾ ਸੀ, ਪਰ ਦੂਜੇ ਪਾਸੇ ਉਸ ਨੂੰ ਇਹ ਵੀ ਫਿਕਰ ਸੀ ਕਿ ਉਸ ਦੇ ਹੱਸਣ ਨਾਲ ਕਮਲ ਹੋਰ ਨਾਰਾਜ਼ ਨਾ ਹੋ ਜਾਵੇ। ਇਸ ਲਈ ਉਸਨੇ ਕਿਵੇਂ ਨਾ ਕਿਵੇਂ ਆਪਣੇ ਹਾਸੇ ਉੱਤੇ ਕਾਬੂ ਪਾਇਆ। ਉਸਨੇ ਮਜ਼ਾਕ ਨੂੰ ਛੱਡਦੇ ਹੋਏ ਆਪਣੇ ਆਪ ਨੂੰ ਸਹਿਜ ਕੀਤਾ ਤੇ ਕਮਲ ਨੂੰ ਸਮਝਾਉਂਦੇ ਹੋਏ ਕਹਿਣ ਲੱਗਾ, ਦੇਖ ਕਮਲ, ਆਪਣੇ ਵਿਆਹ ਨੂੰ 14 ਸਾਲ ਹੋ ਗਏ, ਹੁਣ ਆਪਾਂ ਦੋ ਬੱਚਿਆਂ ਦੇ ਮਾਂ-ਬਾਪ ਹਾਂ। ਸਮੇਂ ਦੇ ਨਾਲ-ਨਾਲ ਵਿਅਕਤੀ ਦਾ ਸੁਭਾਅ ਬਦਲ ਜਾਂਦਾ ਹੈ ਤੇ ਕੁਝ ਪਰਿਵਾਰਕ ਜ਼ਿੰਮੇਵਾਰੀਆਂ ਵੀ ਵਿਅਕਤੀ ਦੇ ਸੁਭਾਅ ਵਿੱਚ ਤਬਦੀਲੀ ਲਿਆ ਦਿੰਦੀਆਂ।
ਇਸ ਦਾ ਮਤਲਬ ਇਹ ਨਹੀਂ ਕਿ ਉਸ ਦੇ ਦਿਲ ਵਿੱਚ ਪਿਆਰ ਨਹੀਂ ਰਹਿੰਦਾ, ਬਸ ਵਿਅਕਤੀ ਦਾ ਜ਼ਿਆਦਾ ਧਿਆਨ ਉਸ ਦੀਆਂ ਪਰਿਵਾਰਕ ਜ਼ਿੰਮੇਵਾਰੀਆਂ ਤੇ ਬੱਚਿਆਂ ਦੇ ਭਵਿੱਖ ਨੂੰ ਸੰਵਾਰਨ ਵੱਲ ਹੋ ਜਾਂਦਾ। ਤੂੰ ਮੇਰੀ ਗੱਲ ਛੱਡ, ਖੁਦ ਵੱਲ ਦੇਖ। ਕੀ ਤੂੰ ਆਪਣੇ ਆਪ ਨੂੰ ਪਹਿਲਾਂ ਵਰਗੀ ਬਣਾ ਸਕਦੀ ਹੈ? ਤੇਰੀਆਂ ਹਵਾ ਵਿੱਚ ਲਹਿਰਾਉਣ ਵਾਲੀਆਂ ਇਹ ਜ਼ੁਲਫਾਂ ਸਾਰਾ ਦਿਨ ਰਬੜ ਬੈਂਡ ਜਾਂ ਇੱਕ ਕਲਿੱਪ ਨਾਲ ਬੰਨੀਆਂ ਰਹਿੰਦੀਆਂ ਹਨ। ਵਿਆਹ ਤੋਂ ਪਹਿਲਾਂ ਤੂੰ ਜੀਨ ਟੌਪ ਪਾਉਂਦੀ ਸੀ, ਪਰ ਹੁਣ ਤੇਰੇ ਕੋਲ ਸੂਟਾਂ ਤੋਂ ਬਿਨਾਂ ਕੁਝ ਹੋਰ ਪਾਉਣ ਦਾ ਸਮਾਂ ਹੀ ਨਹੀਂ ਹੁੰਦਾ। ਹਾਈ ਹੀਲ ਦੇ ਸੈਂਡਲਾਂ ਦੀ ਜਗ੍ਹਾ ਫਲੈਟ ਚੱਪਲ ਨੇ ਲੈ ਲਈ ਹੈ ਤੇ ਮਹਿੰਗੇ ਪਰਫਿਊਮਾਂ ਦੀ ਮਹਿਕ ਪਸੀਨੇ ਦੀ ਸਮੈਲ ਵਿੱਚ ਬਦਲ ਗਈ ਹੈ। ਗੱਲਾਂ ਕਰਦੇ ਕਰਦੇ ਲਗਭਗ 12 ਵਜੇ ਉਹ ਆਪਣੇ ਘਰ ਪਹੁੰਚ ਗਏ ਸਨ। ਰਾਤ ਦਾ ਸਮਾਂ ਹੋਣ ਕਰਕੇ ਸਾਰੇ ਮੁਹੱਲੇ ਵਿੱਚ ਸੰਨਾਟਾ ਛਾਇਆ ਹੋਇਆ ਸੀ ਤੇ ਘਰ ਦਾ ਮਾਹੌਲ ਵੀ ਬਿਲਕੁਲ ਸ਼ਾਂਤਮਈ ਸੀ। ਘਰ ਆਉਂਦੇ ਹੀ ਦੋਨੋਂ ਸੌਣ ਲਈ ਆਪਣੇ ਬੈੱਡ ਉੱਪਰ ਲੇਟ ਗਏ। ਸਾਰੇ ਦਿਨ ਦੀ ਦਫ਼ਤਰ ਦੀ ਭੱਜ-ਦੌੜ ਤੇ ਪਾਰਟੀ ਵਿੱਚ ਜਾਣ ਕਰਕੇ ਵਰਿੰਦਰ ਨੂੰ ਕਾਫੀ ਥਕਾਵਟ ਹੋ ਗਈ ਸੀ, ਜਿਸ ਕਰਕੇ ਉਸ ਨੂੰ ਤੁਰੰਤ ਹੀ ਨੀਂਦ ਆ ਗਈ ਸੀ। ਪਰ ਕਮਲ ਦੀਆਂ ਅੱਖਾਂ ਵਿੱਚ ਨੀਂਦ ਕਿਤੇ ਨੇੜੇ-ਤੇੜੇ ਵੀ ਨਹੀਂ ਸੀ। ਉਹ ਵਾਰ-ਵਾਰ ਕਰਵਟ ਬਦਲ ਰਹੀ ਸੀ, ਕਿਉਂਕਿ ਵਰਿੰਦਰ ਦਾ ਸਨੀ ਦੀ ਗਰਲਫ੍ਰੈਂਡ ਵੱਲ ਦੇਖਣਾ ਤੇ ਗੱਡੀ ਵਿੱਚ ਹੋਈਆਂ ਗੱਲਾਂ ਉਸ ਨੂੰ ਕਾਫੀ ਪਰੇਸ਼ਾਨ ਕਰ ਰਹੀਆਂ ਸਨ। ਉਹ ਕੁਝ ਦਿਨਾਂ ਤੋਂ ਇਹ ਮਹਿਸੂਸ ਕਰ ਰਹੀ ਸੀ ਕਿ ਵਰਿੰਦਰ ਉਸ ਨੂੰ ਨਜ਼ਰ ਅੰਦਾਜ਼ ਕਰ ਰਿਹਾ ਤੇ ਪਹਿਲਾਂ ਵਾਂਗ ਵਰਿੰਦਰ ਦਾ ਧਿਆਨ ਉਸ ਵਿੱਚ ਨਹੀਂ ਹੈ। ਉਹ ਇਹ ਵੀ ਮਹਿਸੂਸ ਕਰ ਰਹੀ ਸੀ ਕਿ ਵਰਿੰਦਰ ਦੀ ਨਿਗਾਹ ਵਿੱਚ ਉਸ ਦਾ ਵਜੂਦ ਖਤਮ ਹੁੰਦਾ ਜਾ ਰਿਹਾ। ਰਹਿੰਦੀ ਖੁੰਦੀ ਕਸਰ ਕਾਰ ਵਿੱਚ ਹੋਈਆਂ ਅੱਜ ਵਾਲੀਆਂ ਗੱਲਾਂ ਨੇ ਕੱਢ ਦਿੱਤੀ ਸੀ, ਜਿਸ ਨਾਲ ਕਮਲ ਅੰਦਰ ਤੱਕ ਝੰਜੋੜੀ ਗਈ ਸੀ। ਉਹ ਸੌਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਇੱਕ ਪਾਸੇ ਵਰਿੰਦਰ ਦੇ ਬੋਲੇ ਹੋਏ ਚੁੱਭਵੇਂ ਬੋਲ ਤੇ ਦੂਜੇ ਪਾਸੇ ਸਨੀ ਦੀ ਗਰਲਫ੍ਰੈਂਡ ਦਾ ਚਿਹਰਾ ਵਾਰ-ਵਾਰ ਉਸ ਦੀ ਨੀਂਦ ਤੇ ਹਾਵੀ ਹੁੰਦੇ ਜਾ ਰਹੇ ਸਨ। ਉਸ ਦਾ ਮਨ ਉਸ ਨੂੰ ਵਾਰ-ਵਾਰ ਕਹਿ ਰਿਹਾ ਸੀ ਕਿ ਜੇਕਰ ਸਭ ਕੁਝ ਪਹਿਲਾਂ ਵਾਂਗ ਕਰਨਾ ਹੈ ਤਾਂ ਪਿਛਲੇ ਕੁਝ ਸਾਲਾਂ ਤੋਂ ਸੁੱਤੀ ਹੋਈ ਵਿਆਹ ਤੋਂ ਪਹਿਲਾਂ ਵਾਲੀ ਕਮਲ ਨੂੰ ਜਗਾਉਣਾ ਪਵੇਗਾ। ਉਹ ਇੱਕਦਮ ਉੱਠ ਕੇ ਬੈਠ ਗਈ। ਕੋਲ ਪਿਆ ਪਾਣੀ ਦਾ ਗਲਾਸ ਚੱਕਿਆ, ਦੋ ਘੁੱਟਾਂ ਪਾਣੀ ਪੀਤਾ ਤੇ ਸੌਣ ਤੋਂ ਪਹਿਲਾਂ ਮਨ ਨੂੰ ਸ਼ਾਂਤ ਕਰਦੇ ਹੋਏ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਕੱਲ੍ਹ ਸਵੇਰੇ ਵਿਆਹ ਤੋਂ ਪਹਿਲਾਂ ਵਾਲੀ ਕਮਲ ਜਾਗੇਗੀ, ਹੁਣ ਵਾਲੀ ਨਹੀਂ। ਅਗਲੇ ਦਿਨ ਉਹ ਜਲਦੀ ਉੱਠੀ, ਨਹਾ ਧੋ ਕੇ ਚਾਹ ਬਣਾਈ, ਦੋ ਕੱਪਾਂ ਵਿੱਚ ਪਾ ਕੇ ਬੈੱਡਰੂਮ ਵਿੱਚ ਲੈ ਗਈ। ਅੱਜ ਵਰਿੰਦਰ ਕਈ ਸਾਲਾਂ ਬਾਅਦ ਕਮਲ ਦੀ ਪਿਆਰੀ ਜਿਹੀ ਗੁੱਡ ਮਾਰਨਿੰਗ ਦੀ ਆਵਾਜ਼ ਨਾਲ ਉੱਠਿਆ ਸੀ, ਜਿਸ ਕਰਕੇ ਉਹ ਬਹੁਤ ਖੁਸ਼ ਸੀ। ਤਿਆਰ ਹੋਣ ਤੋਂ ਬਾਅਦ ਵਰਿੰਦਰ ਆਪਣੇ ਦਫ਼ਤਰ ਚਲਾ ਗਿਆ। ਜਦੋਂ ਕਮਲ ਵਰਿੰਦਰ ਲਈ ਟਿਫਨ ਤਿਆਰ ਕਰ ਰਹੀ ਸੀ, ਉਸਨੇ ਆਪਣੇ ਵੀ ਦੋ ਪਰੌਂਠੇ ਨਾਲ ਹੀ ਬਣਾ ਲਏ ਸਨ ਤਾਂ ਜੋ ਉਸ ਨੂੰ ਰਸੋਈ ਵਿੱਚ ਦੁਬਾਰਾ ਨਾ ਜਾਣਾ ਪਵੇ ਤੇ ਉਹ ਆਪਣੇ ਆਪ ਨੂੰ ਤਰੋ-ਤਾਜ਼ਾ ਰੱਖ ਸਕੇ। ਘਰ ਦਾ ਬਾਕੀ ਥੋੜ੍ਹਾ ਬਹੁਤ ਕੰਮ ਵੀ ਉਸਨੇ ਜਲਦੀ ਨਿਪਟਾ ਲਿਆ ਸੀ ਤੇ ਵਿਹਲੀ ਹੋ ਗਈ ਸੀ। ਹੁਣ ਉਸਦਾ ਧਿਆਨ ਅੱਜ ਦੇ ਦਿਨ ਦਾ ਸ਼ਡਿਊਲ ਬਣਾਉਣ ਵਿੱਚ ਸੀ। ਉਹ ਅੱਜ ਦਾ ਸਾਰਾ ਦਿਨ ਇਸ ਤਰ੍ਹਾਂ ਬਿਤਾਉਣਾ ਚਾਹੁੰਦੀ ਸੀ ਜਿਸ ਤਰ੍ਹਾਂ ਉਹ ਵਿਆਹ ਤੋਂ ਪਹਿਲਾਂ ਬਿਤਾਉਂਦੀ ਸੀ।
ਸ਼ਾਮ ਦੇ ਖਾਣੇ ਦਾ ਤਾਂ ਉਸਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਵਰਿੰਦਰ ਨੂੰ ਕਹਿ ਕੇ ਬਾਹਰ ਹੀ ਡਿਨਰ ਕਰਨ ਜਾਵਾਂਗੇ। ਇਸ ਲਈ ਰਸੋਈ ਦੇ ਕਿਸੇ ਕੰਮ ਦਾ ਉਸਨੂੰ ਕੋਈ ਫਿਕਰ ਨਹੀਂ ਸੀ। ਪਹਿਲਾਂ ਉਸਨੇ ਸੋਚਿਆ ਕਿ ਉਹ ਬਿਊਟੀ ਪਾਰਲਰ ਜਾਵੇ, ਪਰ ਇਹ ਸੋਚ ਕੇ ਰੁਕ ਗਈ ਕਿ ਇਸ ਤਰ੍ਹਾਂ ਤਾਂ ਉਸਨੂੰ ਬਹੁਤ ਟਾਈਮ ਲੱਗ ਜਾਵੇਗਾ ਤੇ ਸ਼ਾਮ ਤੱਕ ਥਕਾਵਟ ਹੋ ਜਾਵੇਗੀ, ਜੋ ਉਹ ਨਹੀਂ ਸੀ ਚਾਹੁੰਦੀ। ਇਸ ਲਈ ਉਸਨੇ ਖੁਦ ਹੀ ਤਿਆਰ ਹੋਣ ਬਾਰੇ ਸੋਚਿਆ। ਸਭ ਤੋਂ ਪਹਿਲਾਂ ਉਸਨੇ ਆਪਣੇ ਵਾਲਾਂ ਨੂੰ ਦੋ ਵਾਰ ਸ਼ੈਂਪੂ ਕੀਤਾ, ਫਿਰ ਨਹਾ ਧੋ ਕੇ ਡਰੈਸਿੰਗ ਟੇਬਲ ਦੇ ਸਾਹਮਣੇ ਬੈਠ ਗਈ। ਪਹਿਲਾਂ ਉਸਨੇ ਆਪਣੇ ਵਾਲਾਂ ਨੂੰ ਸਵਾਰਿਆ, ਬਾਅਦ ਵਿੱਚ ਮੇਕਅਪ ਕੀਤਾ, ਪਰ ਇਸ ਵਾਰ ਉਸਨੇ ਹਲਕਾ ਜਿਹਾ ਹੀ ਮੇਕਅਪ ਕੀਤਾ ਸੀ ਤਾਂ ਜੋ ਉਸਦੀ ਆਪਣੀ ਖੁਦ ਦੀ ਸੁੰਦਰਤਾ ਮੇਕਅਪ ਨਾਲ ਢਕੀ ਨਾ ਜਾਵੇ। ਉਸਨੇ ਵਰਿੰਦਰ ਦੀ ਪਸੰਦ ਦਾ ਸੂਟ ਪਹਿਨਿਆ, ਆਪਣੇ ਪੁਰਾਣੇ ਹਾਈ ਹੀਲ ਵਾਲੇ ਸੈਂਡਲ ਵੀ ਕੱਢ ਕੇ ਪਾ ਲਏ। ਅੰਤ ਵਿੱਚ ਉਸਨੇ ਆਪਣੇ ਹੱਥਾਂ ਵੱਲ ਦੇਖਿਆ ਤਾਂ ਮਹਿਸੂਸ ਕੀਤਾ ਕਿ ਘਰ ਦਾ ਕੰਮ ਕਰ ਕਰਕੇ ਉਸਦੇ ਹੱਥ ਵੀ ਬਹੁਤ ਖਰਾਬ ਹੋ ਚੁੱਕੇ ਸਨ। ਇਸ ਲਈ ਉਸਨੇ ਆਪਣੇ ਹੱਥਾਂ ਉੱਪਰ ਮੋਇਸਚਰਾਈਜ਼ਰ ਲਗਾਇਆ ਤੇ ਸੂਟ ਨਾਲ ਮੈਚਿੰਗ ਨੇਲ ਪੇਂਟ ਵੀ ਲਗਾਇਆ। ਪੂਰੀ ਤਰ੍ਹਾਂ ਤਿਆਰ ਹੋਣ ਤੋਂ ਬਾਅਦ ਜਦੋਂ ਉਸਨੇ ਸ਼ੀਸ਼ੇ ਸਾਹਮਣੇ ਜਾ ਕੇ ਆਪਣੇ ਆਪ ਨੂੰ ਦੇਖਿਆ ਤਾਂ ਉਹ ਦੰਗ ਰਹਿ ਗਈ ਤੇ ਸੋਚਣ ਲੱਗੀ ਕਿ ਇਹ ਮੈਂ ਹੀ ਹਾਂ। ਉਸ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਉਹ ਅੱਜ ਵੀ ਪਹਿਲਾਂ ਵਾਂਗ ਹੀ ਖੂਬਸੂਰਤ ਦਿਖ ਰਹੀ ਸੀ। ਆਪਣੇ ਮਨ ਨਾਲ ਗੱਲਾਂ ਕਰਦੀ ਹੋਈ ਕਮਲ ਕਹਿਣ ਲੱਗੀ, ਥੋੜੀ ਮੋਟੀ ਜ਼ਰੂਰ ਹੋ ਗਈ ਹਾਂ, ਪਰ ਜਲਦੀ ਹੀ ਆਪਣਾ ਵਜ਼ਨ ਘਟਾ ਵੀ ਲਵਾਂਗੀ। ਮੈਂ ਤਾਂ ਕਦੇ ਆਪਣੇ ਆਪ ਵੱਲ ਧਿਆਨ ਹੀ ਨਹੀਂ ਸੀ ਦਿੱਤਾ। ਘਰ ਦੇ ਕੰਮਾਂ ਵਿੱਚ ਉਲਝ ਕੇ ਮੈਂ ਤਾਂ ਆਪਣਾ ਵਜੂਦ ਹੀ ਖਤਮ ਕਰੀ ਬੈਠੀ ਸੀ। ਪਰ ਹੁਣ ਮੈਂ ਮੇਕਅਪ ਵੱਲ ਨਹੀਂ, ਬਲਕਿ ਆਪਣੀ ਕੁਦਰਤੀ ਸੁੰਦਰਤਾ ਵੱਲ ਧਿਆਨ ਦੇਵਾਂਗੀ। ਆਪਣੇ ਮਨ ਨਾਲ ਇਹ ਗੱਲਾਂ ਕਰਦੇ ਹੋਏ ਉਸਦੇ ਮੂੰਹੋਂ ਆਪ ਮੁਹਾਰੇ ਹੀ ਨਿਕਲ ਗਿਆ। ਵਰਿੰਦਰ ਸੱਚ ਹੀ ਕਹਿ ਰਿਹਾ ਸੀ, ਉਸ ਦਾ ਕੋਈ ਕਸੂਰ ਨਹੀਂ, ਮੈਂ ਖੁਦ ਹੀ ਪਹਿਲਾਂ ਵਰਗੀ ਨਹੀਂ ਸੀ ਰਹੀ। ਉਹ ਕਾਫੀ ਦੇਰ ਤੱਕ ਸ਼ੀਸ਼ੇ ਮੂਹਰੇ ਖੜੀ ਆਪਣੇ ਆਪ ਨੂੰ ਨਿਹਾਰਦੀ ਇਹਨਾਂ ਸੋਚਾਂ ਵਿੱਚ ਡੁੱਬੀ ਰਹੀ। ਅਚਾਨਕ ਵੱਜੀ ਡੋਰ ਬੈਲ ਨੇ ਉਸ ਨੂੰ ਸੋਚਾਂ ਦੇ ਸਮੁੰਦਰ ਵਿੱਚੋਂ ਬਾਹਰ ਕੱਢਿਆ। ਉਹ ਇੱਕਦਮ ਹੜਬੜਾ ਗਈ ਕਿਉਂਕਿ ਉਹ ਇਸ ਲਈ ਤਿਆਰ ਹੀ ਨਹੀਂ ਸੀ ਤੇ ਇਹ ਸੋਚ-ਸੋਚ ਕੇ ਪਰੇਸ਼ਾਨ ਹੋਣ ਲੱਗੀ ਸੀ, ਪਤਾ ਨਹੀਂ ਕੌਣ ਹੋਵੇਗਾ, ਮੇਰਾ ਪਲਾਨ ਖਰਾਬ ਨਾ ਹੋ ਜਾਵੇ। ਇਸੇ ਉਧੇੜ ਬੁਣ ਵਿੱਚ ਉਹ ਦਰਵਾਜ਼ੇ ਕੋਲ ਪਹੁੰਚੀ, ਆਪਣੇ ਆਪ ਨੂੰ ਸਹਿਜ ਕੀਤਾ ਤੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਦੇਖਿਆ ਤਾਂ ਦੇਖਦੀ ਰਹਿ ਗਈ। ਉਸਦੇ ਕੀਤੇ ਕਰਾਏ ਤੇ ਪਾਣੀ ਫਿਰ ਚੁੱਕਿਆ ਸੀ। ਫਿਰ ਕਮਲ ਇੱਕਦਮ ਉਲਝਣਾਂ ਵਿੱਚੋਂ ਬਾਹਰ ਆਈ ਤੇ ਬੋਲੀ, ਸਤਿ ਸ੍ਰੀ ਅਕਾਲ ਚਾਚਾ ਜੀ। ਸਤਿ ਸ੍ਰੀ ਅਕਾਲ ਚਾਚੀ ਜੀ।
ਜਿਉਂਦੀ ਰਹਿ ਧੀਏ, ਸਦਾ ਸੁਖੀ ਰਹੀਂ, ਕਹਿ ਕੇ ਦੋਨੋਂ ਅੰਦਰ ਆ ਗਏ। ਇਹ ਵਰਿੰਦਰ ਦੇ ਚਾਚਾ ਚਾਚੀ ਸਨ, ਜਿਨ੍ਹਾਂ ਦੀ ਆਮਦ ਨੇ ਕਮਲ ਦੀ ਸਾਰੀ ਪਲੈਨਿੰਗ ਉੱਪਰ ਪਾਣੀ ਫੇਰ ਦਿੱਤਾ ਸੀ। ਭਾਵੇਂ ਉਸਨੇ ਚਾਚਾ ਚਾਚੀ ਨੂੰ ਮਹਿਸੂਸ ਨਹੀਂ ਹੋਣ ਦਿੱਤਾ, ਪਰ ਅੰਦਰ ਹੀ ਅੰਦਰ ਉਹ ਬਹੁਤ ਨਿਰਾਸ਼ ਹੋ ਗਈ ਸੀ। ਆਖਰ ਵਰਿੰਦਰ ਦੇ ਚਾਚਾ ਚਾਚੀ ਸਨ, ਸਹੁਰੇ ਘਰ ਦਾ ਮਸਲਾ ਸੀ, ਸੇਵਾ ਤਾਂ ਹੁਣ ਕਰਨੀ ਪੈਣੀ ਸੀ। ਉਹ ਚੁੱਪਚਾਪ ਰਸੋਈ ਵਿੱਚ ਗਈ, ਉਹਨਾਂ ਦੇ ਖਾਣ ਪੀਣ ਦਾ ਇੰਤਜ਼ਾਮ ਕੀਤਾ। ਉਸਨੇ ਚਾਚਾ ਚਾਚੀ ਦੀ ਆਓ ਭਗਤ ਕਰਨ ਵਿੱਚ ਕੋਈ ਕਮੀ ਨਾ ਛੱਡੀ। ਉਹ ਦੋਨੋਂ ਵੀ ਆਪਣੀ ਨੂੰਹ ਦੀ ਸੇਵਾ ਤੋਂ ਬਹੁਤ ਖੁਸ਼ ਸਨ। ਉਹਨਾਂ ਦੇ ਪਿੰਡ ਜਾਣ ਵਾਲੀ ਬੱਸ ਦਾ ਟਾਈਮ ਹੋਣ ਵਾਲਾ ਸੀ, ਇਸ ਲਈ ਉਹ ਬਹੁਤੀ ਦੇਰ ਉੱਥੇ ਨਹੀਂ ਰੁਕੇ ਸਨ। ਵਾਪਸ ਜਾਣ ਲੱਗਿਆਂ ਚਾਚੀ ਕਮਲ ਦਾ ਸਿਰ ਪਲੋਸ ਕੇ ਕਹਿਣ ਲੱਗੀ, ਬਹੁਤ ਸਿਆਣੀ ਧੀ ਆ ਸਾਡੀ, ਸਾਡਾ ਵਰਿੰਦਰ ਕਰਮਾਂ ਵਾਲਾ ਜੋ ਉਸ ਨੂੰ ਇਹੋ ਜਿਹੀ ਵਹੁਟੀ ਮਿਲੀ ਆ। ਉਹਨਾਂ ਦੇ ਜਾਣ ਪਿੱਛੋਂ ਕਮਲ ਦਰਵਾਜ਼ਾ ਬੰਦ ਕਰਕੇ ਵਾਪਸ ਆਪਣੇ ਕਮਰੇ ਵਿੱਚ ਬੈਠ ਗਈ। ਉਹ ਇਹ ਸੋਚ ਕੇ ਖੁਸ਼ ਸੀ ਕਿ ਚਾਚਾ ਚਾਚੀ ਜ਼ਿਆਦਾ ਦੇਰ ਨਹੀਂ ਸਨ ਰੁਕੇ, ਇਸ ਲਈ ਉਸ ਦਾ ਪਲਾਨ ਖਰਾਬ ਹੋਣ ਤੋਂ ਬਚ ਗਿਆ ਸੀ। ਪਰ 2 ਮਿੰਟ ਬਾਅਦ ਦੁਬਾਰਾ ਵੱਜੀ ਡੋਰਬੈਲ ਨੇ ਉਸ ਦੀ ਇਸ ਖੁਸ਼ੀ ਨੂੰ ਫਿਰ ਖਤਮ ਕਰ ਦਿੱਤਾ ਸੀ। ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਉਸ ਦੇ ਪਾਪਾ ਦਾ ਡਰਾਈਵਰ ਖੜ੍ਹਾ ਸੀ, ਜੋ ਕਿ ਬੱਚਿਆਂ ਨੂੰ ਘਰ ਵਾਪਸ ਛੱਡਣ ਲਈ ਆਇਆ ਸੀ। ਬੱਚੇ ਦੌੜ ਕੇ ਆਏ ਤੇ ਕਮਲ ਨੂੰ ਚਿੰਬੜ ਗਏ। ਉਹ ਇਹ ਸੋਚ ਕੇ ਹੈਰਾਨ ਸੀ ਕਿ ਬੱਚੇ ਤਾਂ ਇੱਕ ਹਫ਼ਤੇ ਬਾਅਦ ਆਉਣ ਵਾਲੇ ਸਨ, ਅੱਜ ਕਿਵੇਂ ਆ ਗਏ? ਇੰਨੇ ਵਿੱਚ ਕਮਲ ਨੂੰ ਕੱਪੜਿਆਂ ਵਾਲਾ ਬੈਗ ਫੜਾਉਂਦਾ ਹੋਇਆ ਡਰਾਈਵਰ ਕਹਿਣ ਲੱਗਾ, ਮੈਡਮ ਜੀ, ਵੱਡੇ ਸਾਹਿਬ ਕਿਸੇ ਕੰਮ ਲਈ ਜੈਪੁਰ ਚੱਲੇ ਹਨ, ਇਸ ਲਈ ਉਹਨਾਂ ਨੇ ਬੱਚਿਆਂ ਨੂੰ ਘਰ ਵਾਪਸ ਛੱਡਣ ਲਈ ਭੇਜਿਆ। ਨਿਰਾਸ਼ਾ ਨਾਲ ਗੁੰਮਸੁੰਮ ਹੋਈ ਕਮਲ ਨੇ ਡਰਾਈਵਰ ਤੋਂ ਬੈਗ ਫੜਿਆ ਤੇ ਉਸ ਨੂੰ ਓਕੇ ਕਹਿ ਕੇ ਵਾਪਸ ਤੋਰ ਦਿੱਤਾ। ਚਿਹਰੇ ਦੀ ਉਦਾਸੀ ਦੇ ਸਾਹਮਣੇ ਮੇਕਅਪ ਫਿੱਕਾ ਪੈ ਗਿਆ ਸੀ। ਉਸਨੇ ਬੱਚਿਆਂ ਨੂੰ ਟੀਵੀ ਲਗਾ ਕੇ ਹਾਲ ਵਿੱਚ ਬਿਠਾ ਦਿੱਤਾ ਤੇ ਖੁਦ ਆਪਣੇ ਕਮਰੇ ਵਿੱਚ ਜਾ ਕੇ ਆਰਾਮ ਕਰਨ ਲੱਗੀ। ਥੋੜ੍ਹੀ ਦੇਰ ਬਾਅਦ ਛੋਟਾ ਬੇਟਾ ਆ ਕੇ ਕਹਿਣ ਲੱਗਾ, ਮੰਮੀ ਮੈਨੂੰ ਪੌਪਕੌਰਨ ਬਣਾ ਦਿਓ। ਨਾਲ ਹੀ ਵੱਡਾ ਕਹਿਣ ਲੱਗਾ, ਮੈਨੂੰ ਬਹੁਤ ਭੁੱਖ ਲੱਗੀ ਆ, ਮੈਂ ਰੋਟੀ ਖਾਣੀ ਆ। ਉਹ ਤੁਰੰਤ ਰਸੋਈ ਵਿੱਚ ਗਈ ਤੇ ਆਟਾ ਗੁੰਨ ਕੇ ਰੋਟੀ ਬਣਾਉਣ ਲੱਗੀ। ਨਾਲ ਹੀ ਛੋਟੇ ਬੇਟੇ ਦੇ ਲਈ ਪੌਪਕੌਰਨ ਵੀ ਬਣਾ ਦਿੱਤੇ। ਇਹ ਸਭ ਕਰਦੇ ਹੋਏ ਉਸ ਨੂੰ ਪਤਾ ਹੀ ਨਾ ਲੱਗਾ ਕਿ ਕਦੋਂ ਉਸਨੇ ਆਪਣੇ ਖੁੱਲ੍ਹੇ ਛੱਡੇ ਵਾਲ ਬੰਨ੍ਹ ਲਏ ਸਨ। ਵਰਿੰਦਰ ਦੀ ਪਸੰਦ ਵਾਲਾ ਪਾਇਆ ਹੋਇਆ ਸੂਟ ਪਸੀਨੇ ਨਾਲ ਭਿੱਜ ਚੁੱਕਾ ਸੀ। ਨੇਲ ਪੇਂਟ ਵਾਲੇ ਨਹੁੰਆਂ ਉੱਤੇ ਆਟੇ ਦੀ ਪਰਤ ਚੜ੍ਹ ਚੁੱਕੀ ਸੀ। ਹਾਈ ਹੀਲ ਦੇ ਸੈਂਡਲਾਂ ਤੇ ਫਲੈਟ ਚੱਪਲਾਂ ਨੇ ਇੱਕ ਦੂਜੇ ਦੀ ਥਾਂ ਲੈ ਲਈ ਸੀ। ਇਸੇ ਤਰ੍ਹਾਂ ਸ਼ਾਮ ਦੇ 4 ਵੱਜ ਚੁੱਕੇ ਸਨ ਤੇ ਵਰਿੰਦਰ ਦੇ ਵਾਪਸ ਆਉਣ ਵਿੱਚ 1.5 ਕੁ ਘੰਟਾ ਬਾਕੀ ਰਹਿ ਗਿਆ ਸੀ।
ਫਿਰ ਉਸਨੇ ਵਰਿੰਦਰ ਦੇ ਵਾਪਸ ਆਉਣ ਤੋਂ ਪਹਿਲਾਂ ਦੁਬਾਰਾ ਤਿਆਰ ਹੋਣ ਬਾਰੇ ਸੋਚਿਆ ਤਾਂ ਉਸਨੂੰ ਅਚਾਨਕ ਖਿਆਲ ਆਇਆ ਕਿ ਅੱਜ ਕੰਮ ਵਾਲੀ ਵੀ ਨਹੀਂ ਆਈ। ਤਾਂ ਉਸਨੇ ਤੁਰੰਤ ਹੀ ਉਸਨੂੰ ਫੋਨ ਲਾਇਆ ਤਾਂ ਪਤਾ ਲੱਗਾ ਕਿ ਉਸਦੀ ਸਿਹਤ ਠੀਕ ਨਹੀਂ ਹੈ, ਇਸ ਲਈ ਉਹ 2 ਦਿਨ ਲਈ ਕੰਮ ਤੇ ਨਹੀਂ ਆਵੇਗੀ। ਇਸ ਨਾਲ ਉਹ ਹੋਰ ਵੀ ਦੁਖੀ ਹੋ ਕੇ ਬੈਠ ਗਈ, ਕਿਉਂਕਿ ਰਸੋਈ ਵਿੱਚ ਬਰਤਨਾਂ ਦਾ ਲੱਗਾ ਢੇਰ ਤੇ ਘਰ ਦੀ ਸਾਫ਼ ਸਫਾਈ ਦਾ ਕੰਮ ਨਿਪਟਾ ਕੇ ਵਰਿੰਦਰ ਦੇ ਆਉਣ ਤੋਂ ਪਹਿਲਾਂ ਤਿਆਰ ਹੋਣਾ ਉਸ ਨੂੰ ਅਸੰਭਵ ਲੱਗ ਰਿਹਾ ਸੀ। ਫਿਰ ਉਹ ਸੋਚਣ ਲੱਗੀ, ਉਸ ਵਿੱਚ ਇਹੀ ਕਮੀ ਆ ਜੋ ਸਮੇਂ ਤੋਂ ਪਹਿਲਾਂ ਹੀ ਹਥਿਆਰ ਸੱਟ ਦਿੰਦੀ ਹੈ ਤੇ ਇਸੇ ਕਰਕੇ ਵਰਿੰਦਰ ਉਸ ਵੱਲ ਧਿਆਨ ਨਹੀਂ ਦਿੰਦਾ। ਫਿਰ ਉਹ ਜਲਦੀ ਨਾਲ ਉੱਠੀ, ਸਾਰੇ ਕੰਮ ਨਿਪਟਾਉਣ ਦੀ ਆਪਣੀ ਪੂਰੀ ਕੋਸ਼ਿਸ਼ ਕਰਨ ਲੱਗੀ, ਪਰ ਹੋਇਆ ਉਹੀ ਜਿਸ ਦਾ ਉਸ ਨੂੰ ਡਰ ਸੀ। ਜਦੋਂ ਵਰਿੰਦਰ ਘਰ ਆਇਆ ਤਾਂ ਰੋਜ਼ ਵਾਂਗ ਪਸੀਨੇ ਨਾਲ ਲੱਥਪੱਥ ਸੀ ਤੇ ਵਾਲਾਂ ਨੂੰ ਇਕੱਠੇ ਕਰਕੇ ਇੱਕ ਕਲਿੱਪ ਦੀ ਮਦਦ ਨਾਲ ਬੰਨ੍ਹਿਆ ਹੋਇਆ ਸੀ। ਵਰਿੰਦਰ ਵੀ ਰੋਜ਼ ਵਾਂਗ ਚੁੱਪਚਾਪ ਘਰ ਵਿੱਚ ਦਾਖਲ ਹੋਇਆ ਤੇ ਬੱਚਿਆਂ ਨੂੰ ਦੇਖਦਿਆਂ ਸਾਰ ਹੀ ਉਹਨਾਂ ਨਾਲ ਖੇਡਣ ਲੱਗ ਗਿਆ। ਪਰ ਕਮਲ ਅੱਜ ਬਹੁਤ ਉਦਾਸ ਸੀ, ਕਿਉਂਕਿ ਉਸ ਦਾ ਮਿਸ਼ਨ ਪੂਰਾ ਨਹੀਂ ਸੀ ਹੋ ਸਕਿਆ। ਉਹ ਉਸੇ ਤਰ੍ਹਾਂ ਹੀ ਉਦਾਸ ਮਨ ਨਾਲ ਰਸੋਈ 'ਚ ਚਲੀ ਗਈ ਤੇ ਬਾਕੀ ਰਹਿੰਦੇ ਬਰਤਨ ਧੋਣ ਲੱਗੀ। ਡਿਨਰ ਦੇ ਪ੍ਰੋਗਰਾਮ ਵਾਲੀ ਆਪਣੀ ਇੱਛਾ ਨੂੰ ਉਸਨੇ ਆਪਣੇ ਮਨ ਦੇ ਕਿਸੇ ਕੋਨੇ ਵਿੱਚ ਦੱਬ ਲਿਆ ਸੀ। ਉਸਨੇ ਘਰ ਵਿੱਚ ਹੀ ਰਾਤ ਦਾ ਖਾਣਾ ਤਿਆਰ ਕੀਤਾ ਸੀ। ਬਾਕੀ ਦਾ ਸਾਰਾ ਕੰਮ ਨਿਪਟਾਉਣ ਤੋਂ ਬਾਅਦ ਜਦੋਂ ਉਹ ਥੱਕੀ ਹਾਰੀ ਆਪਣੇ ਬੈੱਡਰੂਮ ਵਿੱਚ ਜਾਣ ਲੱਗੀ ਤਾਂ ਲਗਭਗ 10 ਵੱਜ ਚੁੱਕੇ ਸਨ। ਉਸ ਦੇ ਜਾਣ ਤੱਕ ਬੱਚੇ ਸੌਂ ਚੁੱਕੇ ਸਨ ਤੇ ਵਰਿੰਦਰ ਆਪਣੇ ਲੈਪਟਾਪ ਤੇ ਕੰਮ ਕਰ ਰਿਹਾ ਸੀ। ਉਹ ਭਰੇ ਹੋਏ ਮਨ ਨਾਲ ਚੁੱਪਚਾਪ ਬੈੱਡ ਉੱਤੇ ਲੇਟ ਗਈ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗੀ। ਵੈਸੇ ਤਾਂ ਵਰਿੰਦਰ ਨੇ ਵੀ ਉਸ ਦਾ ਫਿੱਕਾ ਪਿਆ ਮੇਕਅਪ ਤੇ ਉਸ ਦੇ ਹਾਵ-ਭਾਵ ਦੇਖ ਕੇ ਅੰਦਾਜ਼ਾ ਲਗਾ ਲਿਆ ਸੀ ਕਿ ਉਸ ਦੇ ਦਿਲ ਤੇ ਦਿਮਾਗ ਵਿੱਚ ਕੀ ਚੱਲ ਰਿਹਾ ਸੀ, ਪਰ ਉਹ ਬੋਲਿਆ ਕੁਝ ਨਹੀਂ ਸੀ। ਉਸਨੇ ਆਪਣਾ ਲੈਪਟਾਪ ਬੰਦ ਕੀਤਾ, ਚੁੱਪਚਾਪ ਜਾ ਕੇ ਕਮਲ ਦੇ ਕੋਲ ਲੇਟ ਗਿਆ ਤੇ ਕਮਲ ਦੇ ਵਾਲਾਂ ਵਿੱਚ ਹੱਥ ਫੇਰਨ ਲੱਗਾ ਸੀ। ਕਮਲ ਇੱਕਦਮ ਹੈਰਾਨ ਹੋਈ ਬੋਲੀ, ਕੀ ਹੋਇਆ ਵਰਿੰਦਰ? ਤਾਂ ਉਹ ਮਜ਼ਾਕ ਕਰਦਾ ਹੋਇਆ ਕਹਿਣ ਲੱਗਾ, ਕੀ ਗੱਲ, ਮੈਨੂੰ ਇੰਨਾ ਵੀ ਹੱਕ ਨਹੀਂ? ਇੰਨਾ ਸੁਣਦੇ ਹੀ ਕਮਲ ਦੇ ਹੰਝੂ ਤਾਂ ਜਿਵੇਂ ਇੰਤਜ਼ਾਰ ਕਰ ਰਹੇ ਸਨ ਕਿ ਕਦੋਂ ਉਹਨਾਂ ਨੂੰ ਬਾਹਰ ਆਉਣ ਦਾ ਮੌਕਾ ਮਿਲੇ। ਉਹ ਇੱਕਦਮ ਪਿੱਛੇ ਮੁੜੀ ਤੇ ਵਰਿੰਦਰ ਦੇ ਗਲ ਲੱਗ ਕੇ ਜ਼ਾਰੋ-ਜ਼ਾਰ ਰੋਣ ਲੱਗੀ। ਵਰਿੰਦਰ, ਮੈਨੂੰ ਨਹੀਂ ਪਤਾ ਕਿ ਮੈਂ ਕਿਉਂ ਰੋ ਰਹੀ ਹਾਂ, ਨਾ ਹੀ ਮੈਨੂੰ ਕੋਈ ਦੁੱਖ ਹੈ। ਬਸ ਮੈਨੂੰ ਇਹ ਮਹਿਸੂਸ ਹੋ ਰਿਹਾ ਕਿ ਮੈਂ ਆਪਣੀਆਂ ਜ਼ਿੰਮੇਵਾਰੀਆਂ ਦੇ ਸਾਹਮਣੇ ਹਾਰ ਚੁੱਕੀ ਹਾਂ। ਇੰਨਾ ਕਹਿ ਕੇ ਕਮਲ ਹੋਰ ਵੀ ਜ਼ਿਆਦਾ ਰੋਣ ਲੱਗੀ ਸੀ। ਕੋਈ ਗੱਲ ਨਹੀਂ ਕਮਲ, ਰੋਣ ਦੀ ਕੋਈ ਜ਼ਰੂਰਤ ਨਹੀਂ। ਮੈਂ ਜਾਣਦਾ ਕਿ ਤੂੰ ਕਿਉਂ ਰੋ ਰਹੀ ਆ।
ਇੰਨਾ ਕਹਿ ਕੇ ਵਰਿੰਦਰ ਨੇ ਉਸ ਦੀਆਂ ਅੱਖਾਂ ਪੂੰਝੀਆਂ। ਫਿਰ ਉਸ ਨੂੰ ਬੜੇ ਪਿਆਰ ਨਾਲ ਸਮਝਾਉਂਦਾ ਹੋਇਆ ਕਹਿਣ ਲੱਗਾ, ਦੇਖ ਕਮਲ, ਮੈਂ ਤੈਨੂੰ ਦੋ ਗੱਲਾਂ ਸਮਝਾਉਣਾ ਚਾਹੁੰਦਾ ਹਾਂ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਆਪਾਂ ਦੋਵੇਂ ਇੱਕ ਦੂਸਰੇ ਨਾਲ ਪਿਆਰ ਕਰਦੇ ਸੀ, ਇਸ ਲਈ ਆਪਾਂ ਵਿਆਹ ਕਰਵਾ ਲਿਆ। ਪਰ ਵਿਆਹ ਤੋਂ ਪਹਿਲਾਂ ਵਾਲੀ ਉਮਰ ਵਿੱਚ ਆਪਣੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਇਸ ਲਈ ਆਪਾਂ ਸਾਰਾ ਸਮਾਂ ਇੱਕ ਦੂਜੇ ਨੂੰ ਖੁਸ਼ ਰੱਖਣ ਵਿੱਚ ਤੇ ਇੱਕ ਦੂਜੇ ਦਾ ਸਾਥ ਦੇਣ ਵਿੱਚ ਲਗਾ ਦਿੰਦੇ ਹਾਂ। ਇਸ ਲਈ ਆਪਾਂ ਨੂੰ ਵਾਰ-ਵਾਰ ਇਹ ਮਹਿਸੂਸ ਹੁੰਦਾ ਹੈ ਕਿ ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ। ਪਰ ਇਸ ਦੇ ਬਿਲਕੁਲ ਉਲਟ ਵਿਆਹ ਤੋਂ ਬਾਅਦ ਆਪਣੇ ਉੱਪਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਆ ਜਾਂਦੀਆਂ, ਜਿਸ ਕਰਕੇ ਆਪਸ ਵਿੱਚ ਪਿਆਰ ਹੋਣ ਦੇ ਬਾਵਜੂਦ ਵੀ ਆਪਣੇ ਕੋਲ ਇੰਨਾ ਸਮਾਂ ਨਹੀਂ ਰਹਿੰਦਾ ਕਿ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਪਾਸੇ ਹਟ ਕੇ ਇੱਕ ਦੂਜੇ ਲਈ ਸਮਾਂ ਕੱਢ ਸਕੀਏ। ਤੇ ਹੌਲੀ-ਹੌਲੀ ਸਾਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਕਿ ਸ਼ਾਇਦ ਸਾਡੇ ਦਰਮਿਆਨ ਪਹਿਲਾਂ ਵਾਲਾ ਪਿਆਰ ਨਹੀਂ ਰਿਹਾ, ਜਦਕਿ ਇਹ ਪਿਆਰ ਪਹਿਲਾਂ ਨਾਲੋਂ ਵੀ ਕਿਤੇ ਵੱਧ ਹੁੰਦਾ। ਤੇ ਇਸੇ ਕਰਕੇ ਤਾਂ ਅਸੀਂ ਇੱਕ ਦੂਜੇ ਦੀਆਂ ਜ਼ਿੰਮੇਵਾਰੀਆਂ ਚੁੱਕਣੀਆਂ ਸ਼ੁਰੂ ਕਰ ਦਿੰਦੇ ਹਾਂ। ਜਦੋਂ ਵਿਆਹ ਹੋ ਜਾਂਦਾ ਤਾਂ ਇੱਕ ਦੂਜੇ ਪ੍ਰਤੀ ਜ਼ਿੰਮੇਵਾਰੀਆਂ ਸਮਝਣ ਨੂੰ ਹੀ ਪਿਆਰ ਕਿਹਾ ਜਾਂਦਾ, ਨਾ ਕਿ ਇੱਕ ਦੂਜੇ ਦੀ ਪ੍ਰਸ਼ੰਸਾ ਕਰਨ ਨੂੰ। ਜੇਕਰ ਮੈਂ ਤੇਰੀ ਪ੍ਰਸ਼ੰਸਾ ਨਹੀਂ ਕਰਦਾ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਇਸ ਵਿੱਚ ਤੇਰਾ ਅਪਮਾਨ ਹੈ। ਇੰਨਾ ਕਹਿ ਕੇ ਵਰਿੰਦਰ ਇੱਕ ਪਲ ਲਈ ਚੁੱਪ ਹੋ ਗਿਆ। ਤਾਂ ਕਮਲ ਤੁਰੰਤ ਹੀ ਪੁੱਛਣ ਲੱਗੀ, ਤਾਂ ਫਿਰ ਤੁਸੀਂ ਪਿਛਲੇ ਕੁਝ ਦਿਨਾਂ ਤੋਂ ਮੈਨੂੰ ਮਿਹਣੇ ਕਿਉਂ ਮਾਰ ਰਹੇ ਸੀ? ਮੈਂ ਤੈਨੂੰ ਕਿਹਾ ਨਾ ਕਿ ਮੈਂ ਤੈਨੂੰ ਦੋ ਗੱਲਾਂ ਸਮਝਾਉਣਾ ਚਾਹੁੰਦਾ। ਤੇਰੇ ਇਸ ਸਵਾਲ ਦਾ ਜਵਾਬ ਮੇਰੀ ਉਸੇ ਦੂਸਰੀ ਗੱਲ ਵਿੱਚ ਹੀ ਹੈ, ਜੋ ਤੇਰੇ ਲਈ ਵੀ ਬਹੁਤ ਜ਼ਰੂਰੀ ਹੈ। ਇੰਨਾ ਕਹਿ ਕੇ ਵਰਿੰਦਰ ਨੇ ਬੜੇ ਪਿਆਰ ਨਾਲ ਕਮਲ ਦਾ ਹੱਥ ਫੜਿਆ ਤੇ ਉਸ ਨੂੰ ਆਪਣੀ ਦੂਸਰੀ ਗੱਲ ਸਮਝਾਉਣ ਲੱਗਾ। ਇੱਕ ਪੁਰਸ਼ ਸਾਰੀ ਉਮਰ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਂਦਾ। ਉਹ ਭਾਵੇਂ ਕੋਈ ਵੀ ਰਿਸ਼ਤੇਦਾਰੀ ਨਿਭਾ ਰਿਹਾ ਹੋਵੇ ਜਾਂ ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾ ਰਿਹਾ ਹੋਵੇ, ਉਹ ਕਦੇ ਵੀ ਆਪਣਾ ਵਜੂਦ ਨਹੀਂ ਗਵਾਉਂਦਾ। ਜਦਕਿ ਇਸ ਦੇ ਉਲਟ ਇੱਕ ਔਰਤ ਘਰ ਗ੍ਰਹਿਸਤੀ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੀ ਹੋਈ ਪਰਿਵਾਰ ਦੇ ਬਾਕੀ ਮੈਂਬਰਾਂ ਦੀਆਂ ਇੱਛਾਵਾਂ ਪੂਰੀਆਂ ਕਰਦੀ ਕਰਦੀ ਆਪਣਾ ਵਜੂਦ ਹੀ ਗਵਾ ਲੈਂਦੀ ਹੈ। ਇਹ ਗੱਲ ਸਿਰਫ ਤੇਰੇ ਲਈ ਨਹੀਂ, ਬਲਕਿ ਆਪਣੇ ਸਮਾਜ ਵਿੱਚ ਅਕਸਰ ਹੀ ਔਰਤਾਂ ਨਾਲ ਇਸ ਤਰ੍ਹਾਂ ਹੁੰਦਾ। ਪੁਰਾਣੇ ਜ਼ਮਾਨੇ ਦੀਆਂ ਪਰੰਪਰਾਵਾਂ ਨੂੰ ਤੋੜਦੇ ਹੋਏ ਜਿਨ੍ਹਾਂ ਔਰਤਾਂ ਨੇ ਪੁਰਸ਼ਾਂ ਦੇ ਬਰਾਬਰ ਚੱਲ ਕੇ ਨੌਕਰੀਆਂ ਕਰਨੀਆਂ ਸ਼ੁਰੂ ਕੀਤੀਆਂ ਹਨ, ਸ਼ਾਇਦ ਉਹਨਾਂ ਨੇ ਵੀ ਆਪਣਾ ਵਜੂਦ ਬਚਾਉਣ ਲਈ ਹੀ ਇਹ ਕਦਮ ਚੁੱਕਿਆ। ਕਮਲ, ਮੈਂ ਤੈਨੂੰ ਕੋਈ ਮਿਹਣਾ ਨਹੀਂ ਸੀ ਮਾਰ ਰਿਹਾ, ਮੈਂ ਤਾਂ ਸਿਰਫ ਤੇਰੇ ਅੰਦਰ ਸੁੱਤੀ ਹੋਈ ਪੁਰਾਣੀ ਕਮਲ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਰਹੀ ਗੱਲ ਸਨੀ ਦੀ ਗਰਲਫ੍ਰੈਂਡ ਦੀ, ਮੇਰਾ ਉਸ ਵੱਲ ਦੇਖਣਾ ਉਸ ਪ੍ਰਤੀ ਕੋਈ ਆਕਰਸ਼ਣ ਨਹੀਂ ਸੀ। ਮੈਂ ਤਾਂ ਬਸ ਤੇਰੀ ਆਤਮਾ ਨੂੰ ਝੰਜੋੜਨ ਲਈ ਇੱਕ ਨਾਟਕ ਕਰ ਰਿਹਾ ਸੀ, ਤਾਂ ਜੋ ਜ਼ਿੰਮੇਵਾਰੀਆਂ ਵਿੱਚ ਗੁਆਚੀ ਹੋਈ ਪਹਿਲਾਂ ਵਾਲੀ ਕਮਲ ਵਾਪਸ ਆ ਜਾਵੇ। ਮੈਂ ਪਹਿਲਾਂ ਵੀ ਤੈਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਤੂੰ ਸਮਝ ਨਹੀਂ ਸਕੀ। ਇਸ ਲਈ ਹੁਣ ਮੈਨੂੰ ਇਹ ਤਰੀਕਾ ਅਪਣਾਉਣਾ ਪਿਆ। ਕਮਲ ਬੜੇ ਧਿਆਨ ਨਾਲ ਵਰਿੰਦਰ ਦੀਆਂ ਗੱਲਾਂ ਸੁਣ ਰਹੀ ਸੀ। ਜਦੋਂ ਇੱਕ ਡਰਾਈਵਰ ਗੱਡੀ ਚਲਾਉਂਦਾ ਹੈ ਤਾਂ ਉਸ ਵੱਲੋਂ ਵਰਤੀਆਂ ਜਾਣ ਵਾਲੀਆਂ ਸਾਵਧਾਨੀਆਂ ਦਾ ਸਭ ਤੋਂ ਪਹਿਲਾ ਕਾਰਨ ਗੱਡੀ ਵਿੱਚ ਉਸ ਦੀ ਖੁਦ ਦੀ ਮੌਜੂਦਗੀ ਹੁੰਦਾ, ਨਾ ਕਿ ਇਕੱਲੀਆਂ ਸਵਾਰੀਆਂ ਦੀ ਸੁਰੱਖਿਆ ਲਈ ਉਹ ਇਹ ਸਾਵਧਾਨੀਆਂ ਵਰਤਦਾ। ਇਸੇ ਤਰ੍ਹਾਂ ਹੀ ਗ੍ਰਹਿਸਤੀ ਦੀ ਗੱਡੀ ਚਲਾਉਂਦੇ ਸਮੇਂ ਸਾਨੂੰ ਵੀ ਆਪਣੀ ਮੌਜੂਦਗੀ ਦਾ ਧਿਆਨ ਰੱਖਣਾ ਚਾਹੀਦਾ ਤੇ ਬਾਕੀ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣ ਦੇ ਨਾਲ-ਨਾਲ ਆਪਣੇ ਵਜੂਦ ਨੂੰ ਜਿਉਂਦਾ ਰੱਖਣਾ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ। ਉਸ ਦੀਆਂ ਇੰਨੀਆਂ ਡੂੰਘੀਆਂ ਗੱਲਾਂ ਸੁਣ ਕੇ ਕਮਲ ਕਾਫੀ ਹੈਰਾਨ ਸੀ। ਉਸ ਨੂੰ ਕੁਝ ਗੱਲਾਂ ਸਮਝ ਆ ਗਈਆਂ ਸਨ ਤੇ ਕੁਝ ਉਸ ਦੇ ਉੱਪਰ ਦੀ ਲੰਘ ਗਈਆਂ ਸਨ, ਪਰ ਹੁਣ ਉਸ ਨੂੰ ਇਹ ਚੰਗੀ ਤਰ੍ਹਾਂ ਸਮਝ ਆ ਗਿਆ ਸੀ ਕਿ ਉਸ ਦਾ ਪਤੀ ਉਸ ਨਾਲ ਇੰਨਾ ਪਿਆਰ ਕਰਦਾ ਸੀ ਕਿ ਉਹ ਆਪਣੀ ਪਤਨੀ ਦਾ ਵਜੂਦ ਖਤਮ ਨਹੀਂ ਹੋਣ ਦੇਣਾ ਚਾਹੁੰਦਾ ਸੀ। ਸੋ ਜੇਕਰ ਪਤੀ ਪਤਨੀ ਦੀ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ, ਦੋਸਤਾਂ ਨਾਲ ਵੀ ਸ਼ੇਅਰ ਕਰਿਓ ਕਹਾਣੀ ਨੂੰ ਤੇ ਚੈਨਲ ਨੂੰ ਵੀ ਜੇਕਰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ, ਵਕਤ ਦੇਣ ਲਈ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਇਹੋ ਜਿਹੀ ਕਿਸੇ ਹੋਰ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਦੇ ਨਾਲ।